ਕੀ ਕਰਦੇ ਜੀ?
ਫੋਨ ਦੇਖਦਾ।
ਫੋਨ ਹੀ ਦੇਖੀ ਜਾਇਆ ਕਰੋ ਸਾਰਾ ਦਿਨ।
ਕਿਵੇਂ ਉਦਾਸ ਜਿਹੀ ਲੱਗਦੀ ਐ?
ਉਦਾਸ ਨੂੰ ਤੁਸੀਂ ਕਿਹੜਾ ਮੇਰਾ ਦੁੱਖ ਸੁਣਨਾ? ਜੇ ਸੁਣਾਉਣੀ ਆ, ਕਹਿੰਦੇ ਤੂੰ ਤਾਂ ਊਈਂ ਬੋਲੀ ਜਾਂਦੀ ਆ, ਐਂ ਕਰਦੀ ਆ, ਤੂੰ ਤਾਂ ਬਾਹ ਕਰਦੀ ਆਂ, ਬੋਲੀ ਜਾਂਦੇ ਰਹਿੰਦੇ ਹੋ।
ਹੋਰ ਕੌਣ ਦੁੱਖ ਸੁਣਦਾ ਫਿਰ ਤੇਰੇ?
ਕੋਈ ਵੀ ਨਹੀਂ ਸੁਣਦਾ। ਮੈਂ ਤਾਂ ਜਿੱਦਾਂ ਦੀ ਵਿਆਹੀ ਆਈ ਹਾਂ, ਕਿਸੇ ਨੇ ਨਹੀਂ ਦੁੱਖ ਸੁਣਿਆ, ਮੈਨੂੰ ਤਾਂ ਸਾਰੇ ਹੀ ਮਾੜੀ ਕਹਿੰਦੇ ਨੇ।
ਫਿਰ ਮੂੰਹੋਂ ਬੋਲ ਕੇ ਦੱਸ ਦੇ, ਐਂ ਕਿਹੜਾ ਬਾਬਾ ਵੀ ਪਤਾ ਲੱਗ ਜੂ ਮੈਨੂੰ ਕੀ ਦੁੱਖ ਹੈ ਤੈਨੂੰ।
ਦੁੱਖ ਬਥੇਰੇ ਨੇਗੇ।
ਬੋਲੇਂਗੀ ਫੇਰ ਹੀ ਪਤਾ ਲੱਗੂਗਾ।
ਜਦੋਂ ਤਾਂ ਮੇਰਾ ਰਿਸ਼ਤਾ ਲੈਣਾ ਸੀ ਮੰਮੀ ਤੇ ਪ੍ਰੀਤੀ ਨੇ, ਉਦੋਂ ਤਾਂ ਕਿਵੇਂ ਹਾੜੇ ਕੱਢਦੇ ਸੀ ਵੀ ਰਿਸ਼ਤਾ ਦੇ ਦਿਓ ਸਾਨੂੰ, ਰਿਸ਼ਤਾ ਚਾਹੀਦਾ, ਅਸੀਂ ਤਾਂ ਇਸੇ ਦੀ ਰਿਸ਼ਤਾ ਲੈਣਾ ਹੈ। ਹੁਣ ਮੈਂ ਇੰਨੀ ਬੁਰੀ ਲੱਗਣ ਲੱਗ ਗਈ ਉਹਨਾਂ ਨੂੰ? ਕਦੇ ਮੇਰੇ ਕੋਈ ਕੰਮ 'ਚ ਨੁਕਸ ਕੱਢਦੀਆਂ ਨੇ, ਕਦੇ ਮੈਨੂੰ ਕੋਈ ਨੁਕਸ ਕੱਢਦੀਆਂ ਨੇ। ਬਾਹਰ ਅੰਦਰ ਜਾਂਦੀਆਂ ਨੇ ਕਿਤੇ, ਮੈਨੂੰ ਕਹਿੰਦੀਆਂ ਨਹੀਂ ਵੀ ਆ ਜਾ ਤੂੰ ਵੀ, ਚੱਲ ਖੜੀ ਹੋ ਜਾ, ਤਿਆਰ ਹੋ ਜਾ, ਸਾਡੇ ਨਾਲ ਵਗ ਜੀ। ਐਂ ਪਤਾ ਲੱਗਦਾ ਵੀ ਦੋਨੇ ਜਣੀਆਂ ਗਈਆਂ, ਕਿਤੋਂ ਮੁੜ ਆਈਆਂ, ਕਦੋਂ ਜਾ ਆਈਆਂ।
ਫਿਰ ਇਹਦੇ ਨਾਲ ਕੀ ਹੋ ਗਿਆ? ਤੈਨੂੰ ਮੈਂ ਲੈ ਕੇ ਨਹੀਂ ਜਾਂਦਾ ਹੈਗਾ?
ਹੁੰਦਾ ਕਿਉਂ ਨਹੀਂ ਜੀ? ਤੁਸੀਂ ਤਾਂ ਚੱਲ ਜਿੱਥੇ ਲੈ ਕੇ ਜਾਂਦੇ ਹੋ ਲੈ ਕੇ ਜਾਂਦੇ ਹੋ, ਇਹ ਕਿਹੜਾ ਜਾਂਦੀਆਂ ਆਉਂਦੀਆਂ ਨੇ, ਕਦੇ ਕਿੱਥੇ ਵਗ ਜਾਂਦੀਆਂ ਨੇ, ਕਦੇ ਕਿੱਥੇ ਵਗ ਜਾਂਦੀਆਂ ਨੇ। ਮੇਰਾ ਮਨ ਨਹੀਂ ਕਰਦਾ?
ਫਿਰ
ਜੇ ਕੋਈ ਚਾਰ ਰਿਸ਼ਤੇਦਾਰ ਆਉਂਦੇ ਨੇ ਤਾਂ ਉਹਦੀ ਤਾਰੀਫ ਕਰੀ ਜਾਂਦੀ ਰਹਿੰਦੀ ਆ, ਮੰਮੀ ਇਹ ਤਾਂ ਆਏਂ ਆ, ਇਹ ਤਾਂ ਆਏਂ ਆ। ਮੇਰੀ ਕਦੇ ਉਹਨੇ ਕੋਈ ਗੱਲ ਵੀ ਨਹੀਂ ਛੇੜੀ। ਇੰਨੀ ਕਿੰਨੀ ਕੁ ਮੈਂ ਮਾੜੀ ਲੱਗਣ ਲੱਗ ਗਈ? ਕੀ ਮਾੜਾ ਕਰਤਾ ਉਹਦਾ ਮੈਂ?
ਫਿਰ ਤਾਂ ਚੱਲਦਾ ਹੀ ਹੁੰਦਾ ਮਾੜਾ ਮੋਟਾ, ਇੰਨੇ ਕੁ ਨਾਲ ਕੀ ਹੋ ਗਿਆ?
ਐਂ ਕਿਉਂ ਨਹੀਂ ਹੁੰਦਾ ਜੀ? ਬਥੇਰਾ ਦੁੱਖ ਲੱਗਦਾ ਮੇਰਾ, ਦਿਲ ਤਾਂ ਹੈਗਾ ਹੀ ਆ, ਦਿਲ ਤਾਂ ਦੁਖਦਾ ਹੀ ਆ ਮੇਰਾ ਵੀ ਐਵੇਂ ਬੋਲਦੀਆਂ ਨੇ ਮੈਨੂੰ।
ਫਿਰ ਮੈਂ ਕੀ ਕਰ ਸਕਦਾ ਇਹਦੇ ਵਿੱਚ?
ਤੁਹਾਡਾ ਹੱਕ ਬਣਦਾ ਮਾਂ ਨੂੰ ਕਹਿਣ ਦਾ ਵੀ ਇੱਕੋ ਜਿਹੀਆਂ ਨੂੰ ਸਮਝਿਆ ਕਰ ਦੋਨੇ ਨੂੰਹਾਂ ਨੂੰ ਤੂੰ।
ਜੇ ਬੀਬੀ ਕੋਲੇ ਕੁਛ ਕਹਿ ਦੇਣਾ, ਉਹ ਨਹੀਂ ਐਂ ਕਰਦੀ, ਪੰਮੀ ਐਂ ਨਹੀਂ ਕਰਦੀ, ਉਵੇਂ ਨਹੀਂ ਕਰਦੀ। ਤੂੰ ਕਹਿ ਦਿੰਦੀ ਉਹਦੇ ਕੋਲੇ ਕਹਿ ਦੇ, ਉਹ ਕਹਿੰਦੀ ਉਹਦੇ ਕੋਲੇ ਕਹਿ ਦੇ, ਬੰਦਾ ਵਿਚਾਰਾ ਵਿੱਚ ਫਸ ਜਾਂਦਾ। ਤਾਂ ਹੀ ਤਾਂ ਮੈਂ ਤੁਹਾਡੀਆਂ ਗੱਲਾਂ 'ਚ ਧਿਆਨ ਨਹੀਂ ਦਿੰਦਾ ਹੁੰਦਾ ਬਾਹਲਾ। ਚੱਲ ਤੁਹਾਡਾ ਤਾਂ ਹੀ ਚੱਲੀ ਜਾਊਗਾ। ਮੈਂ ਚਾਹ ਬਣਾ ਕੇ ਲਿਆ ਭੱਜ ਕੇ।
ਤੁਸੀਂ ਨਾ ਕਦੇ ਮੇਰਾ ਦੁੱਖ ਸੁਣਿਆ। ਲਿਆ ਦੇਣੀ ਆ ਚਾਹ ਬਣਾ ਕੇ। ਮੈਨੂੰ ਲੱਗਦਾ ਪ੍ਰੀਤੀ ਨੇ ਬਣਾ ਲਈ ਚਾਹ। ਬਣਾ ਲਈ ਪ੍ਰੀਤੀ ਚਾਹ?
ਹਾਂ, ਬਣਾ ਲਈ। ਮੈਂ ਤਾਂ ਬਣਾਉਣੀ ਹੋਈ ਆ, ਤੂੰ ਤਾਂ ਨਹੀਂ ਉੱਠਦੀ ਹੈਗੀ।
ਆਸਾ ਸਾਨੂੰ ਵੀ ਪਾ ਦੇ। ਉੱਠਦੀ ਕਿਉਂ ਨਹੀਂ? ਰੋਜ਼ ਹੀ ਬਣਾਉਣੀ ਆ ਮੈਂ, ਫਿਰ ਕੀ ਹੋ ਗਿਆ ਜੇ ਤੂੰ ਇੱਕ ਟਾਈਮ ਬਣਾ ਲਈ ਚਾਹ?
ਹੋਇਆ ਕਿਉਂ ਨਹੀਂ, ਜਦੋਂ ਪਤਾ ਉਹ ਤਾਂ ਉੱਠੀ ਨਹੀਂ ਹੈਗੀ, ਹੁਣ ਪਤਾ ਲੱਗ ਗਿਆ ਚਾਹ ਬਣ ਗਈ, ਹੁਣ ਲੈਣ ਆ ਗਈ।
ਅੱਜ ਪਹਿਲਾਂ ਬਣਾ ਲਈ ਤਾਂ ਅੱਗੇ ਮੈਂ ਹੀ ਬਣਾਉਣੀ ਆ ਦੁਪਹਿਰ ਦੀ ਚਾਹ।
ਚਲ
ਸਵੇਰੇ ਤਾਂ ਤੇਰੇ ਨਾਲ ਤਾਂ ਕਦੇ ਸੱਸ ਨੂੰ ਲਾ ਲੈਣੀ ਆ, ਕਦੇ ਆਪ ਬਣਾ ਲੈਣੀ ਆ ਚਾਹ।
ਨਾ, ਜਦੋਂ ਤੂੰ ਉੱਠਦੀ ਵੀ ਨਹੀਂ ਹੈਗੀ, ਅਸੀਂ ਵੀ ਬਣਾਵਾਂਗੇ।
ਉੱਠਦੀ ਕਿਉਂ ਨਹੀਂ ਹੈਗੀ? ਰੋਜ਼ ਉੱਠ ਕੇ ਬਣਾਏ ਬਣਾਉਣੀ ਆ ਚਾਹ ਦੁਪਹਿਰ ਦੀ, ਠੀਕ ਆ? ਤੁਹਾਡੀ ਦੋਨਾਂ ਦੀ ਇੱਕ ਗੱਲ ਆ। ਕਦੇ ਉਹ ਬਣਾ ਲੈਂਦੀ ਆ, ਉਦੋਂ ਤੈਨੂੰ ਕਹਿੰਦੀ ਇਹਨੇ ਬਣਾਤੀ ਚਾਹ, ਜੇ ਤੂੰ ਬਣਾਉਣੀ ਆ ਤਾਂ ਤੂੰ ਕਹਿ ਦਿੰਦੀ ਉਹਨੇ ਬਣਾਤੀ ਚਾਹ। ਤੇਰੇ ਨਾਲ ਤਾਂ ਸਾਰਾ ਕੰਮ ਕਰਾ ਦਿੰਦੀ ਐ, ਮੇਰੀ ਵਾਰੀ ਉਹਦੇ ਹੱਥ ਟੁੱਟਦੇ। ਤੂੰ ਤਾਂ ਹੁਣ ਬੋਲਣੀ ਐ, ਸਿਰ ਸਿਰ ਚੜ ਚੜ ਕੇ ਬੋਲਦੀ ਐ ਮੇਰੇ। ਸਾਰਾ ਕੰਮ ਤਾਂ ਤੂੰ ਉਹ ਉਹ ਤੋਂ ਕਰਵਾ ਲੈਣੀ ਆ। ਕਦੇ ਸਬਜ਼ੀ ਮੂਹਰੇ ਧਰ ਦੇਣੀ ਆ, ਉਹ ਕੱਟ ਦੇ, ਕਦੇ ਉਹਦੇ ਮੂਹਰੇ ਭਾਂਡੇ ਧਰ ਦੇਣੀ ਆ, ਉਹ ਮਾਂਜ ਦਿੰਦੀ ਆ ਤੇਰੀ ਵਾਰੀ ਤੇ। ਮੇਰੇ ਵਾਰੀ ਪੀਨੀ ਓ ਪਾਣੀ, ਕਦੇ ਚਾਹ ਪੀਨੀ ਓ, ਭਰਦਾ ਨੀ ਉਹ ਸ਼ੰਕ ਭਾਂਡਿਆਂ ਦਾ। ਕੱਲਾ ਕੱਲੀ ਜਾਣੀ, ਚਾਹੇ ਲੇਟ ਕਰਾਂ ਚਾਹੇ ਫੇਟ ਕਰਾਂ। ਤੜਕੀ ਨਹਾ ਲੈਣੀ ਆ, ਚੰਗਾ ਸੁਰਖੀ ਬਿੰਦੀ ਲਾ ਲੈਣੀ ਆ, ਨਿਬੇੜ ਕੇ ਕੰਮ ਉਹਦੇ ਸਿਰ ਤੇ। ਨਾ ਹੁਣ ਮੈਂ ਇੰਨੀ ਮਾੜੀ ਲੱਗਣ ਲੱਗ ਗਈ? ਉਦੋਂ ਫਿਰ ਰਿਸ਼ਤਾ ਕਾਹਤੋਂ ਲੈ ਕੇ ਆਈ ਸੀ ਮੇਰਾ? ਉਦੋਂ ਵੀ ਤਾਂ ਦਿਖਦੀ ਹੀ ਸੀ ਤੈਨੂੰ ਵੀ ਮੈਂ ਮਾੜੀ ਆ ਕਿ ਚੰਗੀ ਆ। ਉਰੇ ਆ ਕੇ ਵੀ ਮੈਂ ਆਪਦੀ ਠੁੱਕ ਜਮਾਉਣੀ ਆ ਵੀ ਮੈਂ ਚੰਗੀ ਆ, ਵੀ ਇਹਨੂੰ ਮੈਂ ਮਾੜੀ ਕਹਾ ਦਾਂ। ਬੰਦਾ ਮੇਰਾ ਤੁਸੀਂ ਆਪਦੇ ਪਿੱਛੇ ਲਾ ਰੱਖਿਆ, ਉਹ ਨਹੀਂ ਮੇਰੀ ਸੁਣਦਾ। ਤੁਸੀਂ ਦੋਨਾਂ ਜਾਣੀਆਂ ਨੇ ਏਕਾ ਕਰ ਰੱਖਿਆ ਗਾ।
ਨਾ ਮੈਂ ਤਾਂ ਤੇਰਾ ਰਿਸ਼ਤਾ ਲਿਆ ਕੇ ਰਾਜੀ ਹੀ ਨਹੀਂ ਸੀ। ਆਹ ਹੀ ਨਹੀਂ ਹਟੇ ਮਾਂ ਪੁੱਤ। ਉਹ ਕਹਿੰਦਾ ਭਾਬੀ ਮੈਨੂੰ ਰਿਸ਼ਤਾ ਕਰਾ ਤੇਰੀ ਭੈਣ ਦਾ, ਉਧਰੋਂ ਆ ਬੁੜੀ ਜੀ ਨਹੀਂ ਹਟੀ ਹੈਗੀ। ਨਹੀਂ ਮੈਂ ਤੇਰਾ ਰਿਸ਼ਤਾ ਲਿਆਉਂਦੀ ਉਰੇ? ਮੇਰੀ ਗੱਲ ਸੁਣ, ਨਾਲੇ ਮੈਂ ਤਾਂ ਮੇਰੇ ਮਾਮੇ ਦੀ ਕੁੜੀ ਦਾ ਰਿਸ਼ਤਾ ਲੈ ਕੇ ਆਉਂਦੀ ਸੀ, ਸਾਡੀ ਤਾਂ ਦੋਨੇ ਭੈਣਾਂ ਦੀ ਬਣਦੀ ਵੀ ਵਧੀਆ ਸੀ।
ਬਣਦੀ ਤਾਂ ਤੇਰੀ ਮੇਰੇ ਨਾਲ ਵੀ ਵਧੀਆ ਸੀ, ਉਰੇ ਆ ਕੇ ਤੇਰੇ ਸੱਪ ਲੜ ਗਿਆ। ਉਰੇ ਆ ਕੇ ਨਹੀਂ ਮੈਨੂੰ ਤੂੰ ਦੇਖ ਕੇ ਰਾਜੀ ਹੈਗੀ।
ਚੱਲ ਮੇਰੇ ਕੋਲੇ ਨਹੀਂ ਇੰਨਾ ਟਾਈਮ ਹੈਗਾ ਤੇਰੇ ਨਾਲ ਬਕਵਾਸ ਕਰਨ ਦਾ। ਜੇ ਚਾਹ ਪੀਣੀ ਆ ਬਣਾ ਕੇ ਪੀ ਲੈ, ਰੱਬ ਨੇ ਹੱਥ ਦਿੱਤੇ ਨੇ।
ਨਾ ਪਾ ਚਾਹ, ਨਾ ਪਾ, ਨਹੀਂ ਪਾਉਣੀ ਚਾਹ। ਤੁਹਾਡੀਆਂ ਚਾਹਾਂ ਪੀ ਕੇ ਥੋੜੀ ਮੈਂ ਵੱਡੀ ਹੋਈ ਆਂ, ਮੈਨੂੰ ਵੀ ਬਣਾਉਣੀ ਆਉਂਦੀ ਆ, ਬਣਾ ਲੂੰਗੀ ਮੈਂ ਚਾਹ। ਆ ਲਓ ਫੜੋ ਚਾਹ।
ਕਿਵੇਂ ਬੜੇ ਗੁੱਸੇ ਜਿਹੇ ਨਾਲ ਫੜਾਈ ਆ।
ਗੁੱਸੇ ਨਾਲ ਕੀ, ਚਾਹ ਬਣਾਈ ਬੈਠੀ ਸੀਗੀ। ਮੈਂ ਕਿਹਾ ਮੈਨੂੰ ਵੀ ਪਾ ਦੇ, ਜਦੋਂ ਬਣਾਈ ਰੱਖੀ ਆ ਕਿ ਆਪਦੀ ਬਣਾ ਲੈ ਕੇ ਕਰ ਲੈ। ਸੌ ਕੁਛ ਬੋਲੀ ਹੈ ਮੈਨੂੰ ਉੱਥੇ। ਹਜੇ ਕਿ ਤੂੰ ਕਹਿਣਾ ਉਹ ਚੰਗੀਆਂ ਨੇ। ਇੰਨੀ ਮਾੜੀ ਲੱਗਦੀ ਆ ਹੁਣ ਮੈਂ?
ਹੁਣ ਕਹਿੰਦੇ ਸਾਡੇ ਹੀ ਪਾਣੇ ਦੋ ਕੱਪ ਚਾਹ ਦੇ ਵਿੱਚ ਪਾਣੀ ਦੇ।
ਮੱਚਦੀਆਂ ਤਾਂ ਫਿਰ ਆਈ ਨੇਗੀਆਂ ਵੀ ਇਹ ਬੈਠੀ ਆ, ਜਾਂ ਮੈਂ ਵੀ ਉਹਦਾ ਕੰਮ ਕਰਕੇ ਬੈਠੀ ਸੀ, ਵਿਹਲੀ ਤਾਂ ਨਹੀਂ ਬੈਠੀ ਸੀਗੀ ਮੈਂ। ਕਿ ਮੈਂ ਤਾਂ ਆਪਦੇ ਮਾਮੇ ਦੀ ਕੁੜੀ ਦਾ ਰਿਸ਼ਤਾ ਲੈ ਕੇ ਆਉਂਦੀ ਸੀ ਕਿ ਅੱਗੇ ਤੂੰ ਹੀ ਨਹੀਂ ਹਟਿਆ, ਇਹ ਨਹੀਂ ਹਟਿਆ, ਕਿੰਨਾ ਬੁੜੀ ਹਟੀ ਆ।
ਚੱਲ ਤੁਹਾਡੇ ਤਾਂ ਪਤਾ ਨਹੀਂ ਹੁਣ ਤੁਹਾਨੂੰ ਕੀ ਹੋ ਗਿਆ, ਇੰਨੀ ਬਣਦੀ ਸੀ ਤੁਹਾਡੀ।
ਚੰਗੀ ਕਹਾਉਂਦੀ ਆਪਦੇ ਆਪ, ਲੋਕਾਂ ਦੇ ਪਿੱਛੇ ਲੱਗੀ ਹੋਈ ਆ ਹੁਣ। ਚਾਰ ਰੁਪਈਏ ਤਾਂ ਹੱਥ 'ਚ ਕੀ ਆ ਗਏ, ਸਮਝਣੀ ਹਟ ਗਈ।
ਚੱਲ ਕੋਈ ਨਾ, ਬਾਹਲਾ ਗੁੱਸਾ ਨਾ ਕਰਿਆ ਕਰ।
ਤੁਸੀਂ ਵੀ ਨਹੀਂ ਸੁਣਦੇ ਮੇਰੀ ਤਾਂ ਵੀ ਹਾਂ ਇਹੀ ਮੈਂ ਦੁੱਖ ਸੁਣ ਲਾ ਇਹਦਾ।
ਥੋੜਾ ਸਾਰਾ ਦਿਨ ਹੀ ਚੱਲੀ ਜਾਂਦਾ, ਸਾਰਾ ਦਿਨ ਹੀ ਸੁਣੀ ਜਾਵਾਂ ਮੈਂ। ਆਪਦੇ ਮੈਨੂੰ ਕੋਈ ਕੰਮ ਨਹੀਂ ਕਰਨੇ ਹੈਗੇ ਮੈਂ।
ਫਿਰ ਉਹਨਾਂ ਨੂੰ ਵੀ ਕਹਿ ਸਕਦਾ, ਉਹਨਾਂ ਨੂੰ ਨਹੀਂ ਕਹਿ ਸਕਦਾ?
ਉਹ ਕਹਿੰਦੀ ਨਾ ਉਹਨੂੰ ਕਹਿ ਦੇ।
ਮੈਨੂੰ ਤਾਂ ਕਹੀ ਜਾਂਦੇ ਹੋ, ਮੈਂ ਤਾਂ ਉਹਨਾਂ ਨੂੰ ਸੁਣਿਆ ਨਹੀਂ ਕਦੇ ਵੀ ਤੈਂ ਬੋਲਤਾ।
ਫਿਰ ਤੈਨੂੰ ਤਾਂ ਮੈਂ ਸਮਝਾ ਸਕਦਾ, ਹੁਣ ਉਹਨਾਂ ਨੂੰ ਨਹੀਂ ਸਮਝਾ ਸਕਦਾ, ਤੂੰ ਤਾਂ ਸਮਝ ਜਾ।
ਮੇਰੇ ਵੀ ਦਿਲ ਲੱਗਿਆ, ਮੈਨੂੰ ਵੀ ਮੇਰੇ ਵੀ ਦਿਲ ਤੇ ਸੱਟ ਵੱਜਦੀ ਆ, ਸਾਰਾ ਦਿਨ ਸੁਣੀ ਜਾਂਦੀ। ਜਦੋਂ ਆਪਦਾ ਸਿਰ ਦਾ ਸਾਈਂ ਹੀ ਨਹੀਂ ਸੁਣਦਾ ਮੇਰੀ ਗੱਲ, ਹੋਰ ਕੌਣ ਸੁਣੂਗਾ? ਸਾਰੇ ਟੱਬਰ ਦੀ ਇੱਕ ਗੱਲ ਹੈ, ਇਹ ਵੀ ਪਿੱਛੇ ਲਾ ਰੱਖਿਆ ਉਹਨਾਂ ਨੇ। ਰੱਬ ਤਾਂ ਦੇਖਦਾ, ਕਦੇ ਮੇਰੇ ਵੀ ਦਿਨ ਚੰਗੇ ਆਉਣਗੇ।
ਚੱਕ ਕੱਪੜੇ ਤਾਂ ਧੋਤੇ ਗਏ, ਹੁਣ ਘੰਟਾ ਆਰਾਮ ਕਰੂੰਗੀ ਜਾ ਕੇ।
ਮਸ਼ੀਨ ਆਉਣੀ। ਕੱਪੜੇ ਧੋ ਤੇ ਪ੍ਰੀਤੀ ਸਾਰੇ ਕੁ ਰਹਿੰਦੇ ਨੇ ਹਜੇ?
ਨਾ ਧੋਤੇ ਸਾਰੇ।
ਨਾ ਫਿਰ ਕਹਿ ਦੇਣਾ ਤੇ ਮੈਂ ਬੋਲਦੀ ਆ, ਆਏ ਮੈਨੂੰ ਗੁੱਸਾ ਆਉਂਦਾ ਜਦੋਂ ਤੂੰ ਸਾਰੇ ਕੱਪੜੇ ਧੋਤੇ ਨੇ, ਮੇਰੇ ਕੱਪੜੇ ਨਹੀਂ ਧੋ ਸਕਦੀ ਸੀ? ਸਾਡੇ ਦੋਨੇ ਜੀਆਂ ਦੇ ਉੱਥੇ ਛੱਡ ਤੇ ਕੱਪੜੇ। ਕੱਸਦਾ ਸੀ ਕੁਛ ਤੇਰਾ? ਮਸ਼ੀਨ ਤਾਂ ਮੇਰੀ ਓ ਐ।
ਨਾ ਜੇ ਮਸ਼ੀਨ ਲਿਆਈ ਫਿਰ ਕੋਈ ਅਹਿਸਾਨ ਕਰਤਾ? ਸਾਰੀ ਲਿਆਉਂਦੇ ਨੇ ਸਮਾਨ, ਮੈਂ ਕੀ ਲਿਆਂਦਾ ਨਹੀਂ ਹੈਗਾ। ਨਾਲੇ ਮੇਰਾ ਕਿਹੜਾ ਇਕੱਠ 'ਚ ਸਮਾਨ ਟੁੱਟਿਆ ਨਹੀਂ ਹੈਗਾ।
ਮੈਂ ਤੋੜਨ ਨੂੰ ਨਹੀਂ ਕਹਿੰਦੀ, ਜਦੋਂ ਚਲਾਉਣੀ ਬੈਠੀ ਸੀ ਮਸ਼ੀਨ ਤੂੰ ਵਿੱਚ ਮੇਰੇ ਪਾ ਦਿੰਦੀ ਚਾਰ ਕੱਪੜੇ, ਉਹਦੇ ਕਿਹੜਾ ਦੁੱਖ ਲੱਗਦਾ ਸੀ? ਬਟਨ ਹੀ ਦੱਬਣਾ, ਬਿੱਲ ਤਾਂ ਸਾਂਝੇ 'ਚ ਹੀ ਭਰਿਆ ਜਾਊਗਾ।
ਨਾ ਜੇ ਨਹੀਂ ਦੁੱਖ ਲੱਗਦਾ ਤੂੰ ਧੋ ਲੈ ਜਾ ਕੇ ਮਸ਼ੀਨ 'ਚ। ਤੇਰੇ ਨਾਲ ਕਿਹੜਾ ਉਹ ਬੋਲਦੀ ਨਹੀਂ ਹੈਗੀ ਵੀ ਤੇਰੇ ਨਾਲ ਰੁੱਸੀ ਹੈ ਮਸ਼ੀਨ, ਤੇਰੇ ਕੱਪੜੇ ਨਹੀਂ ਧੋਣੇ ਉਹਨੇ।
ਗੱਲ ਮਸ਼ੀਨ ਦੇ ਰੁੱਸਣ ਦੀ ਨਹੀਂ ਹੈਗੀ ਵੀ ਮਸ਼ੀਨ ਕਿਹੜਾ ਰੁੱਸਦੀ ਐ, ਗੱਲ ਇਹ ਐ ਹੈਗੀ ਵੀ ਟੱਬਰ 'ਚ ਫਿਰ ਫਰਕ ਪੈ ਜਾਂਦਾ ਹੁੰਦਾ, ਫਿਰ ਅਗਲਾ ਕਹਿੰਦਾ ਅੱਡ ਹੋ ਗਏ, ਆਏਂ ਹੋ ਗਏ। ਹੁਣ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਤੁਸੀਂ ਮੇਰੇ ਨਾਲ ਕਿੰਨਾ ਫਰਕ ਰੱਖਣ ਲੱਗ ਗਏ, ਕੀ ਗੱਲ?
ਤੈਨੂੰ ਤਾਂ ਅਸੀਂ ਉਹੀ ਬੁਰੀਆਂ ਲੱਗਣ ਲੱਗ ਗਈਆਂ, ਤੈਨੂੰ ਤਾਂ ਅਸੀਂ ਘਰੇ ਫਿਰਦੇ ਚੰਗੀ ਨਹੀਂ ਲੱਗਦੇ ਹੈਗੇ।
ਚੰਗੇ ਤੁਸੀਂ ਨਹੀਂ, ਹੁਣ ਮੈਂ ਨਹੀਂ ਤੁਹਾਨੂੰ ਚੰਗੀ ਲੱਗਦੀ ਹੈਗੀ ਵੀ ਇਹ ਕਿਉਂ ਦਿਖਦੀ ਆ ਉਰੇ ਸਾਰਾ ਦਿਨ, ਇਹ ਉੱਠਦੀ ਨਹੀਂ ਉੱਠਦੀ ਨਹੀਂ। ਹੁਣ ਉੱਠ ਕੇ ਮੈਂ ਸਾਰਾ ਦਿਨ ਉਹੀ ਫਿਰਦੀ ਰਵਾਂ? ਕੁੜੀ ਮੇਰੀ ਨਿਆਣੀ ਐ, ਰਾਤ ਨੂੰ ਉਹ ਨਹੀਂ ਸੌਂਦੀ, ਤੜਕੇ ਚੱਲ ਨਹੀਂ ਉੱਠਿਆ ਜਾਂਦਾ, ਦੋ ਮਿੰਟ ਲੇਟ ਹੋ ਜਾਣਾ ਤਾਂ ਕਿੱਡੀ ਕੁ ਗੱਲ ਹੋ ਜਾਂਦੀ ਐ। ਸਿਰ ਤੇ ਤੂਫਾਨ ਚੱਕ ਦਿੰਦੇ ਨੇ ਸਾਰਾ ਟੱਬਰ। ਉਹੀ ਪੰਮੀ ਆ ਮੈਂ ਜਿਹੜੇ ਜਿਹਦਾ ਚਾਅ ਨਾਲ ਰਿਸ਼ਤਾ ਲੈ ਕੇ ਆਏ ਸੀ ਉਦੋਂ, ਹੁਣ ਮੈਂ ਮਾੜੀ ਲੱਗਣ ਲੱਗ ਗਈ ਤੁਹਾਨੂੰ ਸਾਰੇ ਟੱਬਰ ਨੂੰ। ਤੁਹਾਨੂੰ ਲੱਗਦਾ ਵੀ ਮੈਂ ਲੜਦੀ ਆ, ਮੈਂ ਬੋਲਦੀ ਆ, ਦਿਲ ਦੀ ਸੱਚੀ ਆ ਮੈਂ, ਜਿਹੜੀ ਗੱਲ ਹੁੰਦੀ ਆ ਮੂੰਹ ਤੇ ਕਹਿ ਦਿੰਦੀ ਆ, ਤੁਹਾਡੇ ਵਾਂਗੂ ਦਿਲ 'ਚ ਖਾਰਾ ਨਹੀਂ ਰੱਖਦੀ ਹੈਗੀ। ਉੱਤੋਂ ਤੁਸੀਂ ਮਿੱਠੀ ਹੋ, ਵਿੱਚੋਂ ਤੁਹਾਡੇ ਮਨਾਂ 'ਚ ਪਤਾ ਨਹੀਂ ਕੀ ਕੁਛ ਚੱਲਦਾ ਦੋਨਾਂ ਜਾਣੀਆਂ ਦੇ।
ਤੈਨੂੰ ਤਾਂ ਬਈ ਬਾਹਲਾ ਵਹਿਮ ਰਹਿੰਦਾ ਸਾਡੇ ਬਾਰੇ ਵੀ ਇਹਨਾਂ ਦੀ ਬਣਦੀ ਐ, ਮੈਨੂੰ ਬੁਲਾਉਂਦੀਆਂ ਨਹੀਂ ਹੈਗੀਆਂ।
ਹੁਣ ਤੁਸੀਂ ਮੈਨੂੰ ਮਾੜੀ ਕਹਿਣੀ ਆ ਤਾਂ ਮੈਂ ਮਾੜੀ ਹੀ ਰਹੂੰਗੀ। ਸਾਰੇ ਆਂਢ ਗੁਆਂਢ 'ਚ ਭੰਡਤਾ, ਸਾਰੀਆਂ ਰਿਸ਼ਤੇਦਾਰੀਆਂ 'ਚ ਭੰਡਤਾ ਮੈਨੂੰ, ਫਿਰ ਕਿਹੜਾ ਤੁਹਾਨੂੰ ਕੁਛ ਮਿਲ ਜੂਗਾ? ਮੈਂ ਵੀ ਤੇਰੇ ਨਾਲ ਬੋਲੀ ਜਾਂਦੀ ਆ। ਕਿੰਨਾ ਪਿਆਰ ਹੁੰਦਾ ਸੀ ਦੇਖ ਲੈ ਦੋਨਾਂ ਜਾਣੀਆਂ ਦਾ, ਕਿੰਨਾ ਫਰਕ ਪਾਇਆ ਹੈਗਾ। ਫਰਕ ਸਾਰਾ ਪੈਸੇ ਨਹੀਂ ਪਵਾਇਆ, ਸਾਰਾ ਕੁਛ ਹੀ ਭੁੱਲ ਗਈ। ਸਾਰਾ ਇਕੱਠੀਆਂ ਨੇ ਬੈਠਣਾ ਪਿੰਡ, ਇਕੱਠੀਆਂ ਖੇਡਣਾ, ਹੱਸਣਾ ਖੇਡਣਾ ਸਾਰਾ ਦਿਨ, ਕਦੇ ਚਾਦਰਾਂ ਬੁਣ ਲਈਆਂ, ਕਦੇ ਇੱਧਰ ਜਾ ਆਈਆਂ, ਕਦੇ ਉੱਧਰ ਜਾ ਆਈਆਂ, ਸਾਰਾ ਕੁਛ ਹੀ ਭੁੱਲ ਗਈ। ਬਚਪਨਾ ਦਾ ਇਹ ਕਿੰਨਾ ਬੈਰ ਪਾ ਰੱਖਿਆ ਇੱਟ ਕੁੱਤੇ ਦਾ, ਲੋਕਾਂ ਪਿੱਛੇ ਲੱਗਦੀ ਹੈ, ਲੋਕ ਇਹਨੂੰ ਪਤਾ ਨਹੀਂ ਕੀ ਦੇਣਗੇ। ਚੱਲ ਲੜਾਈ ਕਰਕੇ ਵੀ ਕੀ ਫਾਇਦਾ, ਤੇਰਾ ਉਹਦੇ ਗੱਲਾਂ ਯਾਦ ਕਰਾਉਣੀਆਂ ਵੀ ਐਵੇਂ ਖੇਡਦੀਆਂ ਹੱਸਦੀਆਂ ਹੁੰਦੀਆਂ ਸੀ ਆਪਾਂ, ਕੀ ਪਤਾ ਉਹਦਾ ਦਿਲ ਹੀ ਪਿਘਲ ਜੇ ਗੱਲਾਂ ਸੁਣ ਕੇ। ਮੈਂ ਹੀ ਜਾਂਦੀ ਹਾਂ ਤਾਂ ਨਹੀਂ ਬੁਲਾਉਂਦੀ ਆਪ। ਬੈਠੀ ਆ। ਕੀ ਕਰਦੀ ਆ ਪ੍ਰੀਤੀ? ਬੋਲਦੀ ਨਹੀਂ ਮੇਰੇ ਨਾਲ? ਗੁੱਸੇ ਹੈਗੀ? ਮੈਂ ਬੁਲਾਈ ਜਾਂਦੀ ਹਾਂ, ਬੋਲ ਪਾ। ਚੱਲ ਮੈਂ ਮਾਫੀ ਮੰਗਦੀ ਹਾਂ ਤੇਥੋਂ ਬਸ, ਜੇ ਮੈਥੋਂ ਕੁਛ ਬੋਲਿਆ ਗਿਆ ਤੈਨੂੰ, ਤੈਨੂੰ ਐਵੇਂ ਲੱਗਿਆ ਵੀ ਮੈਨੂੰ ਬੋਲੀ ਆ। ਮੇਰੇ ਤਾਂ ਉੱਥੇ ਬੈਠੀ ਦੇ ਗੱਲਾਂ ਯਾਦ ਆਈ ਗਈਆਂ ਪੇਕੇ ਵਾਲੀਆਂ, ਵੀ ਆਪਾਂ ਸਾਰਾ ਦਿਨ ਇਕੱਠੀਆਂ ਬੈਠਦੀਆਂ, ਇਕੱਠੀਆਂ ਹੱਸਦੀਆਂ ਖੇਡਦੀਆਂ, ਇੱਧਰ ਜਾਣਾ ਕਦੇ ਉੱਧਰ ਜਾਣਾ, ਇੱਕ ਦੂਜੀ ਦੇ ਘਰੇ ਪੈਂਦੀਆਂ। ਮੇਰਾ ਤਾਂ ਦਿਲ ਪਿਘਲ ਗਿਆ। ਤੈਨੂੰ ਯਾਦ ਨੇ ਪ੍ਰੀਤੀ, ਇਕੱਠੀਆਂ ਆਪਾਂ ਰੋੜੇ ਖੇਡਦੀਆਂ, ਪੀਚੋ ਖੇਡਦੀਆਂ, ਸੌ ਵਾਰੀ ਲੜ ਪਾਂਦੀਆਂ, ਕਦੇ ਉੱਧਰ ਵਗ ਗਈਆਂ ਖੇਡਣ, ਕਦੇ ਸਾਈਕਲ ਚਲਾਉਣ ਲੱਗ ਗਈਆਂ, ਸਕੂਲ 'ਚ ਇਕੱਠੀਆਂ ਜਾਂਦੀਆਂ, ਭੱਜ ਕੇ ਜਾਂਦੀਆਂ ਵੀ ਪ੍ਰੇਅਰ ਹੋਣ ਵਾਲੀ ਆ। ਤੇਰੇ ਕੁਛ ਵੀ ਨਹੀਂ ਯਾਦ ਹੈਗਾ? ਤੂੰ ਪੈਸੇ ਪੈਸੇ ਦੇ ਚੱਕਰ 'ਚ ਹੀ ਸਾਰਾ ਕੁਛ ਭੁੱਲ ਗਈ।
ਨਾ, ਮੈਨੂੰ ਤਾਂ ਕੁਝ ਨਹੀਂ ਯਾਦ ਹੈਗਾ।
ਤੇਰੇ ਯਾਦ ਹੈਗਾ ਜਦੋਂ ਆਪਣੇ ਨਾਲ ਕੁੜੀਆਂ ਲੜਦੀਆਂ ਉੱਥੇ ਖੇਡਣ ਪਿੱਛੇ, ਚਾਹੇ ਉਹਨਾਂ ਦਾ ਕਸੂਰ ਹੁੰਦਾ, ਚਾਹੇ ਆਪਣਾ, ਇੱਕ ਦੋਨਾਂ 'ਚੋਂ ਇੱਕ ਜਾਣੀ ਦਾ ਕਸੂਰ ਹੁੰਦਾ, ਪਰ ਆਪਾਂ ਦੋਨੇ ਜਾਣੀਆਂ ਇੱਕ ਦੂਜੀ ਦੇ ਨਾਲ ਖੜਦੀਆਂ। ਤੈਨੂੰ ਇਹ ਵੀ ਯਾਦ ਨਹੀਂ?
ਨਾ, ਮੇਰੇ ਤਾਂ ਇਹ ਵੀ ਯਾਦ ਨਹੀਂ।
ਯਾਦ ਤਾਂ ਤੇਰੇ ਸਾਰਾ ਕੁਛ ਆ, ਤੇਰੇ ਪੈਸੇ ਨੇ ਮੱਤ ਮਾਰਤੀ ਤੇਰੀ, ਇੱਕ ਤੇਰੀ ਮਾਰਤੀ ਆਂਢਣਾ ਗੁਆਂਢਣਾ ਨੇ ਜਿਨ੍ਹਾਂ ਦੇ ਪਿੱਛੇ ਲੱਗਦੀ ਆ। ਮੈਂ ਤਾਂ ਇੰਨਾ ਕੁਛ ਸੋਚਿਆ ਵੀ ਚੱਲ ਇੱਕ ਘਰੇ ਜਾਵਾਂਗੇ ਇਕੱਠੀਆਂ, ਵਧੀਆ ਹੱਸਾਂ ਖੇਡਾਂਗੀਆਂ, ਵਧੀਆ ਦਰਾਣੀਆਂ ਜਠਾਣੀਆਂ ਇਕੱਠੇ ਕੱਪੜੇ ਪਾਇਆ ਕਰਵਾਂਗੀਆਂ। ਤੂੰ ਤਾਂ ਮੇਰੇ ਨਾਲ ਤਾਂ ਕਦੇ ਸੂਟ ਵੀ ਨਹੀਂ ਪਾਇਆ ਹੈਗਾ। ਤੇਰੇ ਤਾਂ ਮਨ 'ਚ ਹੀ ਪਤਾ ਨਹੀਂ ਕੀ ਕੁਛ ਚੱਲੀ ਜਾਂਦਾ ਮੇਰੇ ਬਾਰੇ।
ਮੇਰੇ ਮਨ 'ਚ ਤਾਂ ਇਹੋ ਜਿਹਾ ਕੁਝ ਨਹੀਂ ਚੱਲਦਾ, ਪਰ ਜੇ ਤੈਨੂੰ ਲੱਗਦਾਗਾ ਫਿਰ ਮੇਰੇ ਕੋਲ ਇਹਦਾ ਕੋਈ ਇਲਾਜ ਨਹੀਂ ਹੈਗਾ।
ਮੈਂ ਤਾਂ ਤੇਰੇ ਕੋਲ ਇੰਨੇ ਪਿਆਰ ਨਾਲ ਆਈ ਸੀ ਵੀ ਤੂੰ ਪੁਰਾਣੀਆਂ ਗੱਲਾਂ ਯਾਦ ਕਰਕੇ ਕਰਕੇ ਤੇਰਾ ਮਨ ਪਿਘਲ ਜੂ, ਤੂੰ ਤਾਂ ਮੇਰਾ ਹੋਰ ਵੀ ਦਿਲ ਦੁਖਾਤਾ। ਚੱਲ ਨਹੀਂ ਬੋਲਣਾ ਤੇਰੀ ਮਰਜ਼ੀ ਹੈ, ਨਾ ਬੋਲ ਮੇਰੇ ਨਾਲ, ਅੱਗੇ ਤੋਂ ਮੈਂ ਤੈਨੂੰ ਕਹਿੰਦੀ ਵੀ ਨਹੀਂ ਹੈਗੀ।
ਪਿਆਰ ਕਾਹਨੂੰ ਆਉਂਦਾ ਗਾ, ਮੈਨੂੰ ਸਾਰਾ ਪਤਾ ਹੈ। ਹੁਣ ਮਨ ਚ ਆਏ ਆ ਵੀ ਇਹਦੇ ਘਰ ਵਾਲੀ ਤਨਖਾਹ ਆਉਂਦੀ ਹੈ, ਵੀ ਕੁਛ ਮਿਲੂ ਗਈ, ਵੀ ਇਕੱਠ 'ਚ ਮੇਰਾ ਕੁਛ ਬਣ ਜੂਗਾ। ਆਈ ਸੀ ਇਹ ਮੇਰੇ ਗੱਲਾਂ ਯਾਦ ਕਰਾਉਣ, ਮਾਰਦੀ ਸੀ ਮਿੱਠੇ ਪੋਚੇ ਮਸਾਂ ਨੂੰ। ਹੁਣ ਤਾਂ ਜਿੰਨੀਆਂ ਮਰਜ਼ੀ ਮਿੱਠੀਆਂ ਮਾਰ ਲਾ, ਹੁਣ ਨਹੀਂ ਸਾਡੀ ਤਨਖਾਹ 'ਚੋਂ ਤੈਨੂੰ ਇੱਕ ਵੀ ਰੁਪਈਆ ਮਿਲਦਾ। ਇਹਨੂੰ ਤਾਂ ਆਈਂ ਸੀ ਵੀ ਮੇਰੀਆਂ ਗੱਲਾਂ 'ਚ ਆ ਜੂਗੀ, ਪਰ ਇਹਨੂੰ ਕੀ ਪਤਾ ਮੈਨੂੰ ਕਿਤੋਂ ਸਿਆਣੀ ਮੱਤ ਮਿਲੀ ਹੋਈ ਆ। ਸਹੀ ਗੱਲ ਕਹੀ ਸੀ ਮੇਰੀ ਭਰਜਾਈ ਨੇ, ਕਹਿੰਦੀ ਬਾਹਲਾ ਮੂੰਹ ਨਾ ਲਾਈ ਇਹਨੂੰ, ਆਪਦਾ ਕਹਿੰਦੀ ਚਾਰ ਛਿੱਲੜ ਜੁੜ ਜਾਣਗੇ ਜੇ ਤੂੰ ਇਹਨੂੰ ਮੂੰਹ ਲਾਉਣੋਂ ਹਟ ਗਈ, ਨਹੀਂ ਤਾਂ ਕਾਵਾ ਹੀ ਰੱਖੂ ਤੈਨੂੰ, ਵੀ ਤੇਰੀ ਕਮਾਈ ਖਾਣ ਨੂੰ ਫਿਰਦੇ ਨੇ। ਇਹੀ ਗੱਲ ਮੈਨੂੰ ਗੁਆਂਢਣ ਨੇ ਕਹੀ। ਹੁਣ ਲੋਕਾਂ ਨੂੰ ਤਾਂ ਬਾਹਰ ਪਤਾ ਹੀ ਹੁੰਦਾ, ਐਵੇਂ ਤਾਂ ਨਹੀਂ ਮੈਨੂੰ ਕੋਈ ਲਾ ਕੇ ਕਹਿੰਦਾ। ਨਾਲੇ ਗੁਆਂਢਣ ਤੇ ਮੇਰੀ ਭਰਜਾਈ ਮੇਰਾ ਕਿੰਨਾ ਕਰਦੀਆਂ ਨੇ, ਮੈਨੂੰ ਮਾੜੀ ਮੱਤ ਥੋੜੀ ਦੇਣਗੀਆਂ ਉਹ। ਜਿਵੇਂ ਮੈਨੂੰ ਗੁਆਂਢਣ ਨੇ ਆਪਦੀ ਹੱਡ ਬੀਤੀ ਦੱਸੀ ਆ ਵੀ ਅੱਡ ਹੋ ਕੇ ਉਹਨੇ ਕਿਵੇਂ ਪੈਸਾ ਜੋੜ ਲਿਆ, ਉਵੇਂ ਜਮੀ ਹੁਣ ਮੈਂ ਕਰੂੰਗੀ। ਹੁਣ ਮੈਂ ਵੀ ਛੇਤੀ ਦਿਨੇ ਅੱਡ ਹੋਊਂ, ਅੱਡ ਹੋ ਕੇ ਆਪਦੇ ਚਾਰ ਪੈਸੇ ਜੋੜੂੰ। ਨਹੀਂ ਇਹ ਇਕੱਠ 'ਚ ਤਾਂ ਸਾਡੀ ਕਮਾਈ ਖਾਣਗੇ, ਕਿੱਥੇ ਜੁੜਨ ਦੇਣਗੇ ਇਹ ਮੇਰੇ ਪੈਸੇ।
ਆ ਲਓ ਜੀ ਪਾਣੀ ਪੀ ਲਓ।
ਫਿਰ ਮੁਰਝਾਈ ਜੀ ਬੈਠੀ ਆ।
ਮੁਰਝਾਈ ਤਾਂ ਸਾਰਾ ਦਿਨ ਹੀ ਰੱਖਦਾ ਤੇਰਾ ਟੱਬਰ ਮੈਨੂੰ।
ਕੀ ਕਹਤਾ ਮੈਂ ਟੱਬਰ ਨੇ?
ਕਹਿਤਾ ਕਿਉਂ ਨਹੀਂ? ਹੁਣ ਬਾਈ ਦੀ ਗੱਲ ਹੀ ਦੱਸਦੀ ਆ ਤੈਨੂੰ। ਹੁਣ ਜਦੋਂ ਇਕੱਠ 'ਚ ਆਂਗੇ, ਹੁਣ ਦ- ਸਾਰਿਆਂ ਨੂੰ ਬਰਾਬਰ ਚੀਜ਼ ਲਿਆ ਕੇ ਦੇਣ ਦਾ ਹੱਕ ਬਣਦਾ ਹੈਗਾ। ਉਹਨੂੰ ਸੂਟ ਲਿਆ ਕੇ ਦਿੱਤਾ, ਸਾਰਾ ਹੋਰ ਕੁਛ ਸਮਾਨ ਲਿਆ ਕੇ ਦਿੱਤਾ। ਜੇ ਮੈਂ ਪੁੱਛਿਆ ਵੀ ਇਹ ਕਿਹਨੇ ਲਿਆ ਕੇ ਦਿੱਤਾ, ਕਿੱਥੋਂ ਲਿਆਈ ਆ ਤੂੰ, ਤਾਂ ਕਿ ਤੇਰੇ ਬਾਈ ਨੇ ਲਿਆ ਕੇ ਦਿੱਤਾ ਮੈਨੂੰ। ਉਹਨੇ ਆਖਿਆ ਵੀ ਜੇ ਕੋਈ ਪੁੱਛੇ ਤਾਂ ਮੇਰਾ ਨਾਂ ਲੈ ਦੀ। ਇਕੱਠ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ ਹੁੰਦਾ ਜੀ?
ਫਿਰ ਵੱਡਾ ਉਹ ਵੱਡੇ ਨੇ ਕਹਿਤਾ, ਫਿਰ ਕੀ ਹੋ ਗਿਆ?
ਕਿਉਂ ਅੱਛਾ ਮੇਰਾ ਨਹੀਂ ਜੀ ਕਰਦਾ ਸੀਗਾ?
ਛੋਟੇ ਆਪਾਂ।
ਮੈਂ ਵੀ ਤਾਂ ਇਸੇ ਘਰ ਦੀ ਨੂੰਹ ਆ।
ਫਿਰ ਕੋਈ ਨਹੀਂ ਕਹਿ ਦਿੰਦੀ, ਬਾਈ ਨੂੰ ਲਿਆ ਦਿੰਦਾ।
ਜਦੋਂ ਉਹਨੇ ਕਹੀ ਦਿੱਤਾ ਐਵੇਂ ਵੀ ਮੰਗਵਾਉਣ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਉਹਨੇ ਕਹਿਤਾ ਕਿ ਜੇ ਕੋਈ ਪੁੱਛੇ ਤਾਂ ਮੇਰਾ ਨਾਂ ਲੈ ਦੀ, ਖਬਰ ਉਹ ਕਹਾਂ ਕੀ ਬੋਲੂਗਾ ਮੈਨੂੰ।
ਫਿਰ ਕੀ ਪਤਾ ਬਾਈ ਨੇ ਕਿਹਾ ਵੀ ਆ ਕਿ ਭਰਜਾਈ ਨੇ ਕਹਿਤਾ।
ਕੋਈ ਨਹੀਂ ਕਿਹਾ ਹੈਗਾ।
ਚੱਲ ਜਦੋਂ ਮਰਜ਼ੀ ਬੈਠ ਜਾ, ਤੇਰੇ ਕੋਲ ਤਾਂ ਸਾਰਾ ਦਿਨ ਇਹੀ ਚੱਲੀ ਜਾਂਦੀ ਰਹਿੰਦੀਆਂ ਤੇਰੇ ਕੋਲ ਤਾਂ ਗੱਲਾਂ।
ਮੇਰਾ ਦਿਲ ਦੁਖਦਾ, ਮੈਂ ਤਾਂ ਗੱਲਾਂ ਕਰਦੀ ਹਾਂ।
ਫਿਰ ਤੇਰਾ ਦਿਲ ਦੁਖਦਾ, ਮੇਰਾ ਨਾਲ ਜ਼ਰੂਰੀ ਦਿਖਾਉਣਾ।
ਤੁਸੀਂ ਵੀ ਉਹਨਾਂ ਦੀ ਸੁਣਦੇ ਹੋ, ਮੇਰੀ ਤਾਂ ਤੁਸੀਂ ਵੀ ਨਹੀਂ ਸੁਣਦੇ। ਤੁਹਾਨੂੰ ਤਾਂ ਉਹਦੀ ਫੱਟ ਨੇ ਸੁਨੇਹਾ ਲੱਗ ਜਾਂਦਾ, ਆ ਜਾ ਘਰੇ ਲੜਾਈ ਹੋ ਗਈ। ਉਹਨੂੰ ਕੋਈ ਦੱਸਦਾ ਵੀ ਨਹੀਂ ਹੈਗਾ ਵੀ ਇਹਨਾਂ ਦੋਨੇ ਜੀਆਂ 'ਚ ਫਰਕ ਪਊਗਾ, ਆਪਣੇ 'ਚ ਫਰਕ ਪਵਾ ਰੱਖਿਆ ਹੈਗਾ। ਮੈਂ ਇਕੱਲੀ ਤਾਂ ਨਹੀਂ ਲੜਦੀ, ਇਕੱਲੀ ਤਾਂ ਨਹੀਂ ਬੋਲਦੀ। ਜੇ ਉਹ ਕਰਦੀਆਂ ਨੇ ਮੇਰੇ ਨਾਲ, ਬੋਲਦੀਆਂ ਨੇ, ਲੜਦੀਆਂ ਨੇ, ਮੈਂ ਤਾਂ ਹੀ ਗੱਲਾਂ ਕਰਦੀ ਹਾਂ ਤੁਹਾਡੇ ਨਾਲ।
ਇੰਨਾ ਤਾਂ ਬੰਦੇ ਨੂੰ ਅਕਲ ਆਉਣੀ ਚਾਹੀਦੀ ਹੈ।
ਮੈਂ ਤਾਂ ਦਸ ਮਿੰਟ ਘਰੇ ਆ ਜਾ, ਬਸ ਉਦੋਂ ਆਹ ਕੁਛ ਚੱਲ ਪੈਂਦਾ। ਤਾਂ ਹੀ ਤਾਂ ਘਰੇ ਆਉਣ ਨੂੰ ਜੀਅ ਨਹੀਂ ਕਰਦਾ ਹੈਗਾ ਵੀ ਘਰੇ ਆਊਂਗਾ ਲੜਾਈ ਲੜਾਈ ਹੋਊ, ਦੱਸਣਗੀਆਂ ਵੀ ਆਹ ਕੁਛ ਹੋ ਗਿਆ, ਉਹ ਕੁਛ ਹੋ ਗਿਆ।
ਬਥੇਰਾ ਫਰਕ ਰੱਖਿਆ। ਜੇ ਦੱਸਣ ਲੱਗ ਜਾ ਗੱਲਾਂ ਤਾਂ ਬਹੁਤ ਨੇ ਵੀ ਕਿੰਨਾ ਫਰਕ ਰੱਖਦੇ ਨੇ ਮੇਰੇ ਨਾਲ। ਮੈਂ ਫੇਰ ਵੀ ਬੋਲਦੀ ਨਹੀਂ ਹੈਗੀ ਵੀ ਚੱਲ ਜਿੱਥੇ ਮੇਰਾ ਦਿਲ ਜਮਾਂ ਐਂ ਟੁੱਟ ਜਾਂਦਾ ਵੀ ਹੁਣ ਤਾਂ ਦੱਸਣਾ ਪੈਂਦਾ, ਉੱਥੇ ਦੱਸਦੀ ਹਾਂ ਮੈਂ। ਮੈਂ ਐਡੀ
ਚਲੋ ਹੁਣ ਚਾਹ ਪਾਣੀ ਪਿਆਵੇਂਗੀ ਇਕੱਲਾ ਬਸ ਸ਼ਿਕਾਇਤਾਂ ਹੀ ਲਾਵੇਂਗੀ? ਜੇ ਬੀਬੀ ਹੋਰਾਂ ਕੋਲੇ ਬੈਠ ਜਾ ਦਸ ਮਿੰਟ, ਉਹ ਇਹੀ ਗੱਲਾਂ ਕਰਨ ਲੱਗ ਜਾਂਦੀਆਂ ਨੇ। ਤੇਰੇ ਕੋਲੇ ਬੈਠ ਜਾ, ਤੂੰ ਕਰਨ ਲੱਗ ਜਾਂਦੀ ਆ।
ਉਹਨਾਂ ਨੇ ਤਾਂ ਭਰੇ ਹੀ ਹੋਏ ਨੇ ਤੇਰੇ ਕੰਨ। ਕੋਈ ਨਾ, ਇਹ ਤੈਨੂੰ ਕਦੇ ਮੱਤ ਫੇਰ ਆਊਗੀ, ਅੱਜ ਨਹੀਂ ਕਦੇ ਫੇਰ ਪਤਾ ਲੱਗੂ ਤੈਨੂੰ। ਚੱਲ ਠੀਕ ਹੈ, ਨਹੀਂ ਸੁਣਾਉਂਦੀ, ਤੁਸੀਂ ਵੀ ਨਾ ਸੁਣੋ।
ਬੰਦਾ ਦੱਸ ਵਿਚਾਰਾ ਵਿਚਾਰੇ ਕੀ ਕਰੇ। ਮਾਂ ਪਿਓ ਕੋਲੇ ਬੈਠਦਾ, ਮਾਂ ਪਿਓ ਕਹਿੰਦਾ ਸਾਡੀ ਉਹ ਨਹੀਂ ਗੱਲ ਸੁਣਦੀ। ਇਹਦੇ ਕੋਲੇ ਬੈਠਦਾ, ਇਹ ਕਹਿੰਦੇ ਤੇਰੇ ਮਾਂ ਪਿਓ ਨਹੀਂ ਗੱਲ ਸੁਣਦੇ, ਤੇਰਾ ਟੱਬਰ ਨਹੀਂ ਗੱਲ ਸੁਣਦਾ।
ਇੱਥੇ ਆਏ ਜੀ।
ਹੁਣ ਕੀ ਹੋ ਗਿਆ?
ਗੱਲ ਤਾਂ ਇਹ ਹੋਈ ਹੈ ਜੀ, ਜਿਹੜੀ ਮੈਂ ਦਵਾਈ ਲੈ ਕੇ ਆਈ ਸੀ, ਦੇਖ ਡਾਕਟਰ ਨੇ ਆਖਿਆ ਸੀ ਵੀ ਦੁੱਧ ਨਾਲ ਲੈਣੀ ਆ, ਉਹ ਮੈਂ ਦੁੱਧ ਹੀ ਤੋਂ ਪ- ਪਾਪੇ ਨੂੰ ਪੁੱਛ ਕੇ ਪਵਾ ਲਿਆ ਦੁੱਧ, ਮੰਮੀ ਨੇ ਪਵਾ ਲਿਆ ਅੱਡ, ਪ੍ਰੀਤੀ ਨੇ ਮੇਰੇ ਨਾਲ ਇੰਨਾ ਕੁਛ ਕੀਤਾ, ਇੰਨਾ ਲੜੀ ਆ, ਸਾਰਾ ਦੁੱਧ ਡਲਾਤਾ।
ਤੁਸੀਂ ਨਾ ਜਲੂਸ ਕੱਢਣੋਂ ਹਟਿਓ।
ਜਲੂਸ ਤਾਂ ਉਹ ਕੱਢਦੀਆਂ ਨੇਗੀਆਂ, ਮੈਨੂੰ ਕੀ ਕਹਿਣਾ ਤੁਸੀਂ? ਤੁਸੀਂ ਨਾ ਜਲੂਸ ਕੱਢੋ, ਉਹਨਾਂ ਨੂੰ ਨਹੀਂ ਮਾੜਾ ਕਹਿਣਾ ਹੈਗਾ ਕਦੇ। ਖਬਰ ਕੀ ਘੋਲ ਕੇ ਪਿਆਇਆ ਇਹਨੂੰ। ਉਦੋਂ ਤਾਂ ਇਹ ਵੀ ਕਹਿੰਦਾ ਸੀ ਵੀ ਰਾਣੀਆਂ ਵਾਂਗੂ ਰੱਖੂ, ਹੁਣ ਦੇਖ ਲੈ ਉਹਨਾਂ ਨੂੰ ਬੋਲਣ ਵੇਲੇ ਦੁੱਖ ਲੱਗਦਾ, ਮੈਂ ਵੀ- ਮੇਰੇ ਵਾਰੀ ਲੱਗ ਜੂਗਾ ਕਰਨਾ, ਤੂੰ ਐਂ ਬੋਲਦੀ ਐ, ਤੂੰ ਐਂ ਕਰਦੀ ਐ।
ਹੂੰ
ਕੋਈ ਨਾ, ਰੱਬ ਤਾਂ ਹੈਗਾ ਮੇਰਾ। ਦੇਖ ਲਓ ਜੀ, ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਨਾ ਵੀ ਉਹਨਾਂ ਦੀ ਪੈਸੇ ਨੇ ਮੱਤ ਮਾਰਤੀ, ਅਲੱਗ ਕਰਕੇ ਰੱਖ ਤਾਂ ਦੇਖ ਲੈ ਐਂ ਹੋ ਗਿਆ ਵੀ ਸਾਡੇ ਚਾਰ ਛਿੱਲੜ ਨੇ ਜਿਹੜੇ, ਕਿਤੇ ਇਹਨਾਂ ਨੂੰ ਨਾ ਕੁਛ ਇਹਨਾਂ ਦਾ ਨਾ ਬਣ ਜੇ ਇਕੱਠ 'ਚ। ਉਹੀ ਗੱਲ ਹੋਈ ਹੈ ਨਾ, ਮੈਂ ਹੀ ਤੁਹਾਡੇ ਤੁਹਾਡਾ ਸਾਥ ਦਿੱਤਾ, ਛੱਡ ਕੇ ਵਗ ਗਈਆਂ ਇਕੱਲੇ ਨੂੰ।
ਹੂੰ ਸਹੀ ਕਹਿੰਦੀ ਸੀ ਤੂੰ। ਅਸਲ 'ਚ ਨਾ ਪੰਮੀ, ਉਹਨਾਂ ਦਾ ਕਸੂਰ ਨਹੀਂ ਹੈਗਾ, ਉਹ ਨਹੀਂ ਅਲੱਗ ਹੋਈਆਂ। ਆਪਾਂ ਨੂੰ ਅਲੱਗ ਕਰਾਇਆ ਗੁਆਂਢੀਆਂ ਨੇ ਤੇ ਉਹਦੀ ਭਰਜਾਈ ਨੇ। ਉਹਦੀ ਭਰਜਾਈ ਦਾ ਦਿਮਾਗ ਖਰਾਬ ਆ। ਉਹ ਉਹ ਮੈਨੂੰ ਸਮਝਾਈ ਗਈ ਵੀ ਤੁਹਾਡੇ ਦੋ ਰੁਪਈਏ ਆ ਗਏ, ਤੁਸੀਂ ਆਪਦਾ ਜਵਾਕ ਅੰਗਰੇਜ਼ੀ ਸਕੂਲ 'ਚ ਲਾ ਦਿਓ, ਤੁਸੀਂ ਐਂ ਕਰ ਲਓ, ਤੁਸੀਂ ਕੋਠੀ ਪਾ ਲਓ, ਤੁਸੀਂ ਗੱਡੀ ਲੈ ਲਓ। ਜਦੋਂ ਉਹਨੂੰ ਕਹੀ ਗਈ ਹੁਣ ਅਗਲਾ ਕਹੀ ਜਾਂਦਾ, ਬੰਦੇ ਦੇ ਦਿਮਾਗ 'ਚ ਤਾਂ ਆਉਂਦੀ ਹੈ ਗੱਲ। ਹੁਣ ਉਹ ਬੁੜੀਆਂ ਵੀ ਮਗਰ ਲੱਗ ਗਈਆਂ ਵੀ ਹਾਂ, ਆਪਣੇ ਜਦੋਂ ਇੰਨੇ ਰੁਪਈਏ ਆਉਂਦੇ ਨੇ, ਫਿਰ ਆਪਾਂ ਅਲੱਗ ਕਿਉਂ ਨਾ ਕੁਛ ਬਣਾਈਏ। ਤਾਂ ਕਰਕੇ ਅਲੱਗ ਹੋ ਗਈਆਂ ਉਹ। ਕੋਈ ਨਾ ਪੰਮੀ,
ਅਲੱਗ ਦੀ ਗੱਲ ਨਹੀਂ ਹੈਗੀ ਜੀ, ਚਲੋ ਅਲੱਗ ਕਰਤਾ ਕੋਈ ਗੱਲ ਨਹੀਂ, ਜਿਵੇਂ ਉਹਨਾਂ ਨੂੰ ਸਹੀ ਲੱਗਿਆ, ਪਰ ਦੇ ਤਾਂ ਜਾਂਦੀਆਂ ਕੁਛ। ਪੁੱਤ ਤਾਂ ਤੂੰ ਵੀ ਸੀਗਾ। ਮੈਂ ਤਾਂ ਕਦੇ ਐਵੇਂ ਦੇਖਿਆ ਨਹੀਂ ਵੀ ਇੱਕ ਪੁੱਤ ਨਾਲ ਸਾਰਾ ਕੁਛ ਦੇ ਦਿਓ ਇੱਕ ਪੁੱਤ ਨੂੰ, ਇੱਕ ਪੁੱਤ ਨੂੰ ਕੁਛ ਵੀ ਨਾ ਦਿਓ। ਕਿੰਨਾ ਮਾੜਾ ਕੀਤਾ। ਜੇ ਮੇਰੀ ਜਠਾਣੀ ਨੇ ਕਰਤਾ, ਭੈਣ ਨੇ ਕਰਤਾ, ਤਾਂ ਮਾਂ ਤਾਂ ਸੋਚ ਸਕਦੀ ਸੀ ਵੀ ਮੈਨੂੰ ਦੋਨੇ ਪੁੱਤ ਇੱਕ ਬਰਾਬਰ ਨੇ। ਇੱਕ ਦਾ ਇੱਕ ਨੂੰ ਸਾਰਾ ਸਮਾਤਾ, ਇੱਕ ਨੂੰ ਕੁਛ ਵੀ ਨਾ ਦੇ ਕੇ ਗਈ। ਤੁਸੀਂ ਆਪ ਹੀ ਦੇਖ ਲਿਆ ਸਾਰਾ ਘਰ ਖਾਲੀ ਕਿਵੇਂ ਹੋਇਆਗਾ। ਕੁਛ ਦਿੱਤਾ ਗਾ ਕੋਈ ਚਮਚੇ ਤੋਂ ਲਾ ਕੇ ਜਾਂ ਕੋਈ ਬਿਸਤਰਿਆਂ ਚੋਂ ਲਾ ਲਓ, ਕੋਈ ਸੋਨੇ ਚੋਂ ਲਾ ਲਓ, ਮੈਨੂੰ ਇੱਕ ਚੀਜ਼ ਸਾਬਤ ਕਰ ਦਿਓ ਜਾਂ ਘਰ 'ਚ ਦਿਖਾ ਦਿਓ ਵੀ ਹਾਂ ਆਪਾਂ ਨੂੰ ਕੋਈ ਉਹ ਨਿਸ਼ਾਨੀ ਦੇ ਗਈ ਆਪਦੀ। ਇੱਕ ਨਿਸ਼ਾਨੀ ਵੀ ਨਹੀਂ ਦੇ ਕੇ ਗਏ। ਮਨ ਦੁਖੀ ਹੋਵੇ ਨਾ ਜੀ।
ਚਲੋ ਇਹ ਤਾਂ ਫਿਰ ਤੁਹਾਡੀਆਂ ਬੁੜੀਆਂ ਦੀਆਂ ਗੱਲਾਂ ਨੇ, ਬੁੜੀਆਂ ਨੇ ਕੀਤਾ, ਬੰਦਿਆਂ ਨੇ ਤਾਂ ਨੀ ਕੋਈ ਫਰਕ ਰੱਖਿਆ।
ਬੰਦਿਆਂ ਨੇ ਤਾਂ ਨਹੀਂ ਰੱਖਿਆ।
ਸਾਡੇ ਬੰਦਿਆਂ 'ਚ ਤਾਂ ਅੱਜ ਵੀ ਫਰਕ ਨਹੀਂ ਹੈਗਾ, ਤੁਹਾਡਾ ਬੁੜੀਆਂ 'ਚ ਹੀ ਫਰਕ ਆ।
ਮੈਂ ਤਾਂ ਐਵੇਂ ਸੋਚਦੀ ਸੀ ਜੀ, ਇੰਨੇ ਸੁਪਨੇ ਸੋਚੇ ਸੀਗੇ ਵੀ ਇੱਕ ਇੱਕ ਘਰੇ ਵਿਆਹੀਆਂ ਗਈਆਂ ਹਨਾ, ਵੀ ਇੱਕੋ ਜਿਹੇ ਕੱਪੜੇ ਪਾਵਾਂਗੀਆਂ, ਜਿਵੇਂ ਦਰਾਣੀ ਜਠਾਣੀਆਂ ਇਕੱਠੇ ਕੱਪੜੇ ਪਾਉਂਦੀਆਂ ਨੇ, ਇੱਕ ਥਾਵੇਂ ਇਕੱਠੀਆਂ ਜਾ ਆਇਆ ਕਰਾਂਗੀਆਂ, ਵਧੀਆ ਇੱਕ ਘਰੇ ਰਵਾਂਗੀਆਂ, ਸਾਰਾ ਟੱਬਰ ਇਕੱਠਾ ਰਹਿੰਦਾ। ਪਰ ਇਹਨਾਂ ਨੇ ਤਾਂ ਹੋਰ ਹੀ ਕੁਛ ਦਿਖਾਤਾ। ਮੈਨੂੰ ਇਹ ਮਾੜੀ ਕਹਿਣ ਤੇ ਤੁਲ ਗਈਆਂ, ਇਹ ਮਾੜੀ ਹੈ, ਇਹ ਮਾੜੀ ਹੈ, ਇਹ ਬੋਲਦੀ ਹੈ। ਬੋਲਦੀ ਵੀ ਹੁਣ ਇੱਕ ਹੱਥ ਨਾਲ ਤਾਂ ਤਾੜੀ ਤੁਸੀਂ ਆਪ ਹੀ ਦੇਖ ਲਓ ਵੱਜਦੀ ਨਹੀਂ ਹੈਗੀ। ਜੇ ਹੁਣ ਮੂਹਰੇ ਕੁਛ ਬੋਲੂਗਾ ਬੰਦਾ ਫੇਰ ਹੀ ਬੋਲਿਆ ਜਾਂਦਾ। ਮੇਰੀ ਭੈਣ ਨਾਲ ਮੈਂ ਇੰਨੇ ਸੁਪਨੇ ਸਜਾਏ ਸੀ ਜੀ, ਸਾਰੇ ਖੇਰੂ ਖੇਰੂ ਕਰਤੇ। ਮੇਰਾ ਤਾਂ ਜੀ ਕਰਦਾ ਜੀ ਵੀ ਚੰਦਰੀ ਨੂੰ ਘੁੱਟ ਕੇ ਜੱਫੀ ਪਾ ਲਾਂ, ਸਾਰੇ ਰੋਸੇ ਗਿੱਲੇ ਛੱਡ ਦਈਏ, ਪਰ ਮੇਰੇ ਨਾਲ ਬਣਾਉਂਦੀ ਹੀ ਨਹੀਂ ਉਹ।
ਚੱਲ ਕੋਈ ਨਾ ਪੰਮੀ, ਮਨ ਉਦਾਸ ਨਾ ਕਰ। ਅੱਜ ਨਹੀਂ ਤਾਂ ਕੱਲ੍ਹ ਕਦੇ ਤਾਂ ਉਹਨਾਂ ਦੇ ਮਨ 'ਚ ਪਿਆਰ ਆਊਗਾ, ਕਦੇ ਤੁਹਾਡੀ ਦੁਬਾਰੇ ਫੇਰ ਵਧੀਆ ਬਣਨ ਲੱਗੂਗੀ, ਵਧੀਆ ਤੁਹਾਡਾ ਦੁਬਾਰੇ ਉਵੇਂ ਪਿਆਰ ਹੋ ਜਾਊਗਾ। ਰੱਬ ਦੇ ਘਰੇ ਦੇਰ ਆ, ਹਨੇਰ ਨਹੀਂ।